ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਜਸਮੀਤ ਭਾਟੀਆ ਜੀ ਦੇ ਨਾਲ। ਲਗਾਤਾਰ ਕਲੈਰਿਟੀ Canada ਦੇ ਵਰਤਮਾਨ ਹਾਲਾਤਾਂ ਤੇ ਸਾਨੂੰ ਜਸਮੀਤ ਭਾਟੀਆ ਜੀ ਹਮੇਸ਼ਾ ਦਿੰਦੇ ਨੇ ਔਰ ਇੱਕ ਵਾਰ ਫਿਰ ਬਹੁਤ ਇੰਪੋਰਟੈਂਟ ਇਨਫੋਰਮੇਸ਼ਨ, ਕਿਊਬਿਕ ਦੇ ਵਿੱਚ, ਮੌਂਟਰੀਅਲ ਦੇ ਕਿਊਬਿਕ ਦੇ ਵਿੱਚ ਅਟੈਸਟੇਸ਼ਨ Letter ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਹੈ। ਜਸਮੀਤ ਜੀ, ਕੱਲ ਦੇ ਲਾਈਵ ਸ਼ੋਅ ਦੇ ਵਿੱਚ ਵੀ ਜਸਮੀਤ ਜੀ ਨੇ ਦੱਸਿਆ ਕਿ ਕਿਊਬਿਕ ਦੇ ਵਿੱਚ ਹੁਣ ਅਟੈਸਟੇਸ਼ਨ Letter ਦੀ ਜ਼ਰੂਰਤ ਨਹੀਂ ਹੈ। ਫਿਰ ਕਿਊਬਿਕ 'ਚ ਕਿਹੜੇ ਡਾਕੂਮੈਂਟ ਦੀ ਜ਼ਰੂਰਤ ਹੈ, ਇਹ ਅਸੀਂ ਜਸਮੀਤ ਜੀ ਤੋਂ ਪੂਰੀ ਕਲੈਰਿਟੀ ਦੇ ਨਾਲ ਜਾਣਕਾਰੀ ਲਵਾਂਗੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਜਿਵੇਂ ਤੁਸੀਂ ਵੀ ਕੱਲ ਕਿਹਾ ਕਿ ਕਿਊਬਿਕ 'ਚ ਅਟੈਸਟੇਸ਼ਨ Letter ਦੀ ਲੋੜ ਨਹੀਂ ਹੈ, ਅਗਰ ਪ੍ਰੋਵਿੰਸ ਦੇ ਅਟੈਸਟੇਸ਼ਨ Letter ਦੀ ਲੋੜ ਨਹੀਂ ਤੇ ਫਿਰ ਕਿਊਬਿਕ 'ਚ ਇਹਦਾ ਮਤਲਬ ਹੈ ਫਾਈਲਾਂ ਬਿਨਾਂ ਕਿਸੇ ਹੋਰ ਡਾਕੂਮੈਂਟ ਤੋਂ ਲੱਗ ਸਕਦੀਆਂ ਨੇ?
ਸੋ ਕਿਊਬੈਕ ਚ C A Q is required. So C A Q is Certificate of Acceptance from Quebec government. ਸੋ ਜਦੋਂ ਕੋਈ ਵੀ ਫਾਈਲ ਲੱਗਦੀ ਸੀ ਕਿਊਬੈਕ ਚ ਤਾਂ C A Q the requirement ਆਉਂਦੀ ਸੀ। ਸੋ ਹੁਣ ਉਹਨਾਂ ਨੇ, ਨਵੀਂ ਸਰਕਾਰ ਨੇ ਡਿਸਾਈਡ ਕੀਤਾ ਕਿ New Rules ਆਉਣ ਕਰਕੇ C A Q will also play role of P A L, which is Provincial Attestation Letter. So C A Q ਦੇ ਅੰਦਰ ਹੀ ਲਿਖਿਆ ਆ ਰਿਹਾ ਕਿ ਜੇ ਤੁਹਾਡੇ ਕੋਲ C A Q issue ਹੋ ਗਿਆ, ਤੁਹਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ Letter ਦੀ ਲੋੜ ਨਹੀਂ। ਸੋ ਪਹਿਲਾ ਪ੍ਰੋਵਿੰਸ ਹੈ ਜਿਨੇ P A L issue ਕਰਨੇ ਸ਼ੁਰੂ ਕਰਤੇ ਹੈ in the form of C A Q. ਸੋ ਹੋਰ ਪ੍ਰੋਵਿੰਸਾਂ 'ਚ C A Q ਹੁੰਦਾ ਹੀ ਨਹੀਂ ਸੀ। So that is something new for them. ਸੋ ਤੁਹਾਨੂੰ ਪਤਾ ਹੀ ਹੈ ਕਿ ਕਿਊਬੈਕ ਇੱਕ ਅੱਡ ਕੰਟਰੀ ਹੈਗਾ, ਸਮਝ ਲਓ Canada ਦੇ ਅੰਦਰ ਹੀ ਇੱਕ ਅੱਡ ਕੰਟਰੀ ਹੈ। ਸੋ ਉਹਨਾਂ ਦੇ Rules ਆਪਣੇ ਵੱਖਰੇ ਹੈ। ਸੋ ਕਿਊਬੈਕ ਹੁਣ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਲਸਾਲ ਕਾਲਜ ਔਰ ਵੈਨੀਅਰ ਕਾਲਜ ਅਪਲਾਈ ਕਰ ਸਕਦੇ ਹੋ, ਜਿਹੜੇ ਕਿ ਜਿੱਥੇ ਪੜਨ ਤੋਂ ਬਾਅਦ ਤੁਹਾਨੂੰ Post ਗ੍ਰੈਜੂਏਟ Work Permit ਮਿਲੇਗਾ। ਸੋ ਸਟੂਡੈਂਟਸ ਨੂੰ ਮੇਰੀ ਇਹੀ ਐਡਵਾਈਸ ਹੈ ਕਿ ਲਸਾਲ ਔਰ ਵੈਨੀਅਰ are top colleges in Quebec ਔਰ ਤੁਹਾਨੂੰ Post ਗ੍ਰੈਜੂਏਟ Work Permit ਮਿਲੇਗਾ।
ਸੋ ਜਸਮੀਤ ਜੀ, ਬੜੀ ਇੰਪੋਰਟੈਂਟ ਤੁਸੀਂ ਗੱਲ ਕਹੀ ਹੈ। ਪਹਿਲਾਂ ਵੀ ਤੁਸੀਂ ਹਮੇਸ਼ਾ ਕਿਊਬਿਕ ਦੇ ਸਿਰਫ ਇਹ ਦੋ ਕਾਲਜ ਰਿਕਮੈਂਡ ਕਰਦੇ ਸੀ, ਲਸਾਲ ਕਾਲਜ ਔਰ ਵੈਨੀਅਰ ਕਾਲਜ। ਸੋ ਅ, ਇਹਨਾਂ ਦੇ ਵਿੱਚੋਂ ਇੱਕ ਕਾਲਜ ਤਾਂ ਸਰਕਾਰੀ ਹੈ, ਜਿੱਥੋਂ ਤੱਕ ਮੈਨੂੰ ਯਾਦ ਹੈ। ਜਸਮੀਤ ਜੀ, ਕਿਊਬਿਕ ਚ ਅਗਰ ਤੁਸੀਂ ਸਟੂਡੈਂਟਸ ਨੂੰ ਭੇਜੋਗੇ ਤੇ ਸਿਰਫ ਇਹਨਾਂ ਦੋ ਕਾਲਜਸ ਦੇ ਵਿੱਚ ਹੀ ਭੇਜੋਗੇ?
ਸੋ ਹੱਲੇ ਤਾਂ ਇਹੀ ਕੋਸ਼ਿਸ਼ ਹੈ, ਦੇਖੋ, because ਇਹਨਾਂ ਦੋਨਾਂ Colleges 'ਚ ਹੀ ਤੁਹਾਨੂੰ Work Permit ਮਿਲਦਾ ਹੈ। ਇਹ ਦੋਨੋਂ ਕਾਲਜ ਰਿਪਿਊਟਡ ਹੈਗੇ ਆ। ਇਹ ਦੋਨੋਂ ਕਾਲਜ ਤੁਹਾਨੂੰ French language free of cost ਪੜ੍ਹਾਉਂਦੇ ਆ, because Quebec the PR ਲਈ ਤੁਹਾਨੂੰ ਫ੍ਰੈਂਚ ਦੇ ਲੈਵਲਸ ਕਲੀਅਰ ਕਰਨੇ ਪੈਣਗੇ। ਸੋ ਸਟੂਡੈਂਟਸ, ਜੇ ਇੱਥੋਂ ਪੜੋਗੇ ਤੁਹਾਨੂੰ ਜੌਬਸ ਵੀ ਅੱਛੀਆਂ ਮਿਲਣਗੀਆਂ। Montreal, it is very high rated city, ਬਹੁਤ ਹੀ ਵਧੀਆ ਲੋਕੇਸ਼ਨ ਹੈ, five hours from Toronto. ਸੋ ਮੌਂਟਰੀਅਲ ਵੈਸੇ ਵੀ ਕੰਮ ਵੀ ਬਹੁਤ ਜ਼ਿਆਦਾ ਹੈ। ਸੋ ਸਟੂਡੈਂਟਸ, ਮੈਨੂੰ ਲੱਗਦਾ ਹੈ ਕਿ ਇੱਕ ਆਈਡੀਅਲ ਲੋਕੇਸ਼ਨ ਹੈਗੀ ਹੈ ਰਾਈਟ now. ਥੋੜਾ ਇੱਧਰ ਉੱਧਰ ਹੋਣ ਨਾਲੋਂ ਸਾਨੂੰ ਕਿਊਬੈਕ ਚ ਅਪਲਾਈ ਕਰ ਲੈਣਾ ਚਾਹੀਦਾ।
ਬਿਲਕੁਲ ਠੀਕ ਹੈ। ਸੋ ਕਿਊਬਿਕ ਚ ਅਪਲਾਈ ਕਰ ਲੈਣਾ ਚਾਹੀਦਾ। ਫਾਈਲਾਂ ਕਿਊਬਿਕ ਦੀਆਂ, ਜਸਮੀਤ ਜੀ, ਕਦੋਂ ਕੁ ਲੱਗਣੀਆਂ ਸ਼ੁਰੂ ਹੋਣਗੀਆਂ?
ਸੋ ਕਿਊਬੈਕ ਜਿਵੇਂ C A Q, so right now ਦੇਖੋ, May intake is very close. ਮੈਨੂੰ ਲੱਗਦਾ ਹੈ ਕਿ ਹੁਣ ਵੀ ਸਾਨੂੰ ਅਗਸਤ ਜਾਂ ਸਪਟੈਂਬਰ ਇਨਟੇਕ ਹੀ ਅਪਲਾਈ ਕਰਨਾ ਚਾਹੀਦਾ ਹੈ ਫॉर ਕਿਊਬੈਕ, because C A Q ਨੂੰ ਵੀ ਤੁਹਾਨੂੰ ਪਤਾ ਤੀਹ ਦਿਨ ਲੱਗ ਜਾਂਦੇ ਆ। ਸੋ Offer Letter ਅਪਲਾਈ ਕਰਾਂਗੇ, Offer Letter ਆਏਗੀ, ਆਪਾਂ ਡਿਪੋਜ਼ਿਟ ਪੇ ਕਰਾਂਗੇ, ਡਿਪੋਜ਼ਿਟ ਪੇ ਕਰਾਂਗੇ, C A Q apply ਕਰਾਂਗੇ, C A Q ਆਏਗਾ, ਫਿਰ ਅਸੀਂ G I C ਉਸ ਦੌਰਾਨ ਪੇ ਕਰ ਦਾਂਗੇ ਔਰ ਫਿਰ ਆਪਣੀ ਫਾਈਲ ਲੌਜ ਕਰਾਂਗੇ। ਸੋ ਸਮਾਂ ਸੱਠ ਪਝੱਤਰ ਦਿਨ ਦਾ ਹੈਗਾ। ਸੋ ਮਾਰਚ, ਅਪ੍ਰੈਲ ਚਲਾ ਜਾਂਦਾ ਹੈ ਤਾਂ ਮਈ will be tough, but ਜੇ ਤੁਸੀਂ ਮਈ ਅਪਲਾਈ ਕਰਨਾ ਚਾਹੁੰਦੇ ਹੋ, ਚਾਂਸ ਲੈਣਾ ਚਾਹੁੰਦੇ ਹੋ, ਤਾਂ ਮਈ ਵੀ ਅਪਲਾਈ ਕਰ ਸਕਦੇ ਹੋ, ਕਿਉਂਕਿ P A L ਹੁਣ ਇਸ਼ੂ ਹੋਣੇ ਸ਼ੁਰੂ ਹੋ ਗਏ ਕਿਊਬੈਕ ਵੱਲੋਂ। ਮੈਨੂੰ ਉਮੀਦ ਹੈ ਕਿ ਬਾਕੀ ਪ੍ਰੋਵਿੰਸਿਸ ਤੋਂ ਵੀ ਜਲਦ ਹੀ ਨਿਊਜ਼ ਆਏਗੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਦੀ ਔਰ ਜਲਦੀ ਤੁਸੀਂ ਹੁਣ ਅਪਲਾਈ ਕਰ ਸਕੋਗੇ ਆਪਣੇ Canada ਦੀ ਫਾਈਲਾਂ ਲੌਜ। ਬਟ ਮਾਸਟਰ ਵਾਲੇ ਸਟੂਡੈਂਟਸ ਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਨਹੀਂ ਚਾਹੀਦੀਆਂ ਅਪਾਰਟ ਫਰੋਮ ਕਿਊਬੈਕ। ਜੇ ਕਿਊਬੈਕ 'ਚ ਮਾਸਟਰ ਕਰਨ ਜਾ ਰਹੇ ਹੋ, ਫਿਰ ਤੁਹਾਨੂੰ C A Q ਦੀ ਫਿਰ ਵੀ ਲੋੜ ਪਏਗੀ। ਸੋ ਮਾਸਟਰਸ ਵਾਲੇ student without provincial attestation letter apply ਕਰ ਸਕਦੇ ਨੇ।
ਬਿਲਕੁਲ ਠੀਕ ਹੈ। ਅਪਲਾਈ ਕਰ ਸਕਦੇ ਨੇ। ਸੋ ਕਿਊਬਿਕ ਦੇ ਵਿੱਚ ਜੀ
ਸੋ ਕੱਲ ਮੈਂ ਅੰਮ੍ਰਿਤਸਰ ਆਫਿਸ ਰਵਾਂਗਾ ਬੁੱਧਵਾਰ ਨੂੰ ਰਣਜੀਤ ਐਵਨਿਊ 'ਚ, ਤੁਸੀਂ ਮੈਨੂੰ ਉੱਥੇ ਆ ਕੇ ਮਿਲ ਸਕਦੇ ਹੋ।
ਬਿਲਕੁਲ ਠੀਕ ਹੈ। ਸੋ ਬੁੱਧਵਾਰ ਨੂੰ ਜਸਮੀਤ ਜੀ ਰਣਜੀਤ ਐਵਨਿਊ ਆਫਿਸ ਅੰਮ੍ਰਿਤਸਰ ਦੇ ਵਿੱਚ ਰਹਿਣਗੇ। ਸੋ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਹੈ ਕਿਊਬਿਕ ਦੀ। ਕਿਊਬਿਕ ਲਈ ਤੁਰੰਤ ਤੁਸੀਂ ਅਗਸਤ ਔਰ ਸੈਪਟੰਬਰ ਇਨਟੇਕ ਦੇ Offer ਲੈਟਰਸ ਲੈ ਸਕਦੇ ਹੋ। ਜਸਮੀਤ ਜੀ, ਦੋਨੇ Colleges ਦਾ, ਲਸਾਲ ਔਰ ਵੈਨੀਅਰ ਕਾਲਜ ਦਾ ਜ਼ਿਕਰ ਜਸਮੀਤ ਜੀ ਨੇ ਕੀਤਾ ਹੈ ਔਰ ਪੰਦਰਾਂ ਹਜ਼ਾਰ ਦੇ ਕਰੀਬ ਜਿਹੜੀ ਹੈ ਉਥੋਂ ਦੀ G I C ਹੈ, ਜਿਹੜੀ ਪੂਰੇ Canada ਨਾਲੋਂ G I C ਸਭ ਤੋਂ ਜ਼ਿਆਦਾ ਘੱਟ ਹੈ। ਸੋ ਜਸਮੀਤ ਜੀ, ਪੰਦਰਾਂ ਹਜ਼ਾਰ ਡਾਲਰ ਦੇ ਆਸ-ਪਾਸ ਜਿਹੜੀ G I C ਹੈ, ਇਹ ਕਿੱਡਾ ਕੁ ਵੱਡਾ ਫੈਕਟਰ ਬਣ ਗਿਆ ਹੁਣ ਸਟੂਡੈਂਟਸ ਦੇ ਲਈ?
ਸੋ ਦੇਖੋ, ਕਾਫੀ ਸਾਰੇ ਸਟੂਡੈਂਟਸ ਦੇਖੋ ਲੋ G I C ਦੇਖਣਾ ਚਾਹੁੰਦੇ ਆ। ਸੋ ਕਿਊਬੈਕ 'ਚ ਪੰਦਰਾਂ ਹਜ਼ਾਰ G I C ਹੈਗੀ ਹੈ, so you can apply to Quebec with low G I C and without provincial attestation letter, ਜਿਹੜਾ ਕਿ ਬਹੁਤ ਵੱਡਾ ਰੋਲ ਪਲੇ ਕਰਦਾ ਹੈ। ਵੈਸੇ ਤੁਸੀਂ Canada ਪਹੁੰਚ ਕੇ ਛੇ ਤੋਂ ਅੱਠ ਹਜ਼ਾਰ ਡਾਲਰ ਆਪਣੇ ਅਕਾਊਂਟ ਚੋਂ ਵਿਡਰਾਅ ਕਰ ਸਕਦੇ ਹੋ। So I feel that is also not a big thing, but still ਕਾਫੀ ਸਾਰੇ ਬੱਚਿਆਂ ਲਈ ਇੱਕ ਪੰਦਰਾਂ ਹਜ਼ਾਰ G I C ਇੱਕ ਬਹੁਤ ਵੱਡਾ ਰੋਲ ਪਲੇ ਕਰੇਗਾ।
ਚਲੋ, thank you so much. ਨੱਬੇ ਚਾਰ ਇੱਕ ਤਿੰਨ ਨੱਬੇ ਚਾਰ ਇੱਕ ਦੋ ਇਸ ਨੰਬਰ ਤੇ ਫੋਨ ਕਰੋ, ਪਰਸਨਲੀ ਜਸਮੀਤ ਜੀ ਨੂੰ ਮਿਲੋ ਔਰ ਸਕਰੀਨ ਤੇ WhatsApp number ਆ ਰਿਹਾ ਹੈ, ਉਸ WhatsApp number ਦੇ ਜ਼ਰੀਏ ਤੁਸੀਂ WhatsApp ਵੀ ਜਸਮੀਤ ਜੀ ਨੂੰ ਆਪਣੇ ਡਾਕੂਮੈਂਟਸ ਕਰ ਸਕਦੇ ਹੋ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.